ਜਿਹੜੀ ਇਹ ਹਾਕੀ ਟੂਰਨਾਮੈਂਟ ਹੋਇਆ ਮਨਪਿੰਡ ਦੇ ਵਿੱਚ ਗੁਰਦਾਸਪੁਰ ਦਾ ਚਾਂਸ ਜਿਹੜੇ ਅਜੇ ਨਵਾਂ ਢੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ 올ੰਪੀਅਨ ਸੀਗੇ ਉਹਨਾਂ ਦਾ ਪਿੰਡ ਹੈ ਸੋ ਹਾਕੀ ਦਾ ਟੂਰਨਾਮੈਂਟ ਹੋਇਆ ਮੌਸਮ ਨੇ ਥੋੜਾ ਜਿਹਾ ਸਾਥ ਛੱਡਿਆ ਪਰ ਸਾਡੇ ਖਿਡਾਰੀਆਂ ਚ ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸਦਾ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਅੰਦਰ ਖੇਡਾਂ ਨੂੰ ਤਸ਼ਾਦ ਕਰ ਰਹੀ ਹੈ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ ਸੋ ਮੈਂ ਅੱਜ ਆਇਆ ਸੀਗਾ ਪੰਨੂ ਸਾਹਿਬ ਨੇ ਬੀਸੀ ਸਾਹਿਬ ਨੇ ਸਦਾ ਦਿੱਤਾ ਸੀਗਾ ਤੇ ਮੈਂ ਕਿਹਾ ਜੂਰ ਆਵਾਂਗੇ ਆਪਣੇ ਮਾਝੇ ਦਾ ਪਿੰਡ ਆ ਕੇ ਬੜਾ ਮੰਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਇਹ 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 ਦੇਖ ਕੇ ਮੰਨ ਖੁਸ਼ ਹੋ ਗਿਆ ਇਦਾਂ ਦੀਆਂ ਗਰੋਂਡਾਂ ਪੰਜਾਬ ਦੇ ਸਾਰੇ ਪੰਜਾਬ ਚ ਹੀ ਬੜਾਉਣੀਆਂ ਜਿੱਦਾਂ ਦੀ ਇੱਥੇ ਆਪਾਂ ਦੇਖ ਰਹੇ ਹਾਂ ਜੀ ਜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਵਿੱਚ ਆਬਾਦ ਕੇ ਟੂਰਨਾਮੈਂਟ ਜ਼ਿਲ੍ਹਾ 올림픽 ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ ਅੱਜ ਦਾ ਫਾਈਨਲ ਮੈਚ ਹਾਕੀ ਦਾ ਉਹ ਚੱਲਦਾ ਪਿਆ ਇਸ ਤੋਂ ਵੱਲਾ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ ਹਜ਼ਾਰਾਂ ਦੀ ਗਿਣਤੀ 'ਚ ਖਿਡਾਰੀਆਂ ਨੇ ਇਸ 'ਤੇ ਪਾਰਟਿਸਿਪੇਟ ਕੀਤਾ ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਪੀਚਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ ਉਸ ਵੱਲ ਅਸੀਂ ਤੁਰ ਸਕਦੇ ਹਾਂ ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਪਰਾਲਾ ਸੀਗਾ ਉਹਦਾ ਅੱਜ ਉਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਤਾਂ ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਜਿਨ੍ਹਾਂ ਨੇ ਇੱਕ ਅਸਾਧਾ ਬਣਾਇਆ ਸੀਗਾ ਆਬਾਦ ਕੇ ਟੂਰਨਾਮੈਂਟ ਤੇ ਬਹੁਤ ਹੀ ਸਫਲ ਭਾਜੀ ਨਾ ਹਲੋ ਥੈਂਕ ਯੂ ਇਹ ਦੋ ਲੱਖ ਜਿਹੜੀ ਇਹ ਹਾਕੀ ਟੂਰਨਾਮੈਂਟ ਹੋਇਆ ਇਹ ਸਾਡੇ ਬਹੁਤ ਟੌਪ ਖਿਡਾਰੀਆਂ ਨੂੰ ਨੈਸ਼ਨਲ ਖਿਡਾਰੀ ਸੀਗੇ 올림픽 ਸੀਗੇ ਉਹਨਾਂ ਦਾ ਪਿੰਡ ਹੈ ਸੋ ਹਾਕੀ ਦਾ ਟੂਰਨਾਮੈਂਟ ਹੋਇਆ ਮੌਸਮ ਨੇ ਥੋੜਾ ਜਿਹਾ ਸਾਥ ਛੱਡਿਆ ਪਾ ਸਾਡੇ ਖਿਡਾਰੀਆਂ ਵਿੱਚ ਸਾਡੇ ਦਸਾਂ ਦੇ ਵਿੱਚ ਉਹ ਆਪ ਆਪਣਾ ਖਿਆਲ ਤੁਸੀਂ ਆਪ ਚੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਖੇਡਾਂ ਨੂੰ ਚਾਪ ਕਰਦੀ ਹੈ ਖੇਡਾਂ ਵੱਤਨ ਪੰਜਾਬ ਦੀ ਅਸੀਂ ਪਹਿਲੇ ਦੋ ਸਾਲ ਸਾਡੇ ਪਤਵੰਤੇ ਸੱਜਣ ਨੇ ਖੜੇ ਨੇ ਕਿਰਪਾ ਕਰਕੇ ਗਰਾਊਂਡ ਵੱਲ ਧਿਆਨ ਜਰੂਰ ਰੱਖਿਓ ਕਿਉਂਕਿ ਬਾਲ ਦਾ ਕੋਈ ਪਤਾ ਨਹੀਂ ਜੇ ਕਿ ਬਾਲ ਨੇ ਕਦੇ ਬਾਹਰ ਨੂੰ ਆ ਜਾਣਾ ਆ ਕੇ ਬੜਾ ਮੰਦ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ ਕੋਈ ਸਾਹਿਬ ਸਰਦਾਰ ਜਗਤ ਸਿੰਘ ਜੀ ਸਿੱਧੂ ਸਾਹਿਬ ਇਹ ਇਹ ਦੇਖ ਕੇ ਮਨ ਖੁਸ਼ ਹੋ ਗਿਆ ਇਦਾਂ ਵੀ ਉਹਦਾ ਪੰਜਾਬ ਦੇ ਇੱਥਾਰੇ ਪੰਜਾਬ ਕਹੀ ਬਣਾਉਣੀਆਂ ਜਿੱਦਾਂ ਦੀ ਇੱਥੇ ਆਪਾਂ ਦੇ ਔਰ ਮੈਂ ਕੀਨ ਕਰਨਾ ਪੈਂਦਾ ਸਾਡੇ ਜਿਲ੍ਹਾ ਗੁਰਦਾਸਪੁਰ ਮੇਰੀ ਯੋਜਨਾਕਾਰੀ ਦੇ ਮੁਤਾਬਕ ਜਿਹੜਾ ਇਹ ਪਿੰਡ ਹੈ ਇਸ ਪਿੰਡ ਦੇ ਖੇਡ ਟੂਰਨਾਮੈਂਟ ਜਿਲ੍ਹਾ 올림픽 ਕਈ ਖਿਡਾਰੀ ਜਿਹੜੇ ਨੇ ਉਹ ਹਾਕੀ ਖੇਡ ਕੇ ਉਹ ਚੱਲਦਾ ਪਿਆ ਇਸ ਤੋਂ ਵੱਧ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ ਹਜ਼ਾਰਾਂ ਦੀ ਗਿਣਤੀ ਦੇ ਖਿਡਾਰੀਆਂ ਨੇ ਇਸ ਤੇ ਪਾਰਟਿਸਿਪੇਟ ਕੀਤਾ ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਟੀਚਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਕੋ ਮੇਰੀ ਜਾਣਕਾਰੀ ਦੇ ਮੁਤਾਬਕ ਜਿਹੜਾ ਇਹ ਪਿੰਡ ਆ ਇਹ ਪਿੰਡ ਦੇ ਤਰਾਲਾ ਸੀਗਾ ਸਾਰੇ ਖਿਡਾਰੀ ਜਿਹੜੇ ਨੇ ਉਹ ਫਾਈਨਲ ਮੈਚ ਹੈਗਾ ਜਿਹੜਾ ਸਾਰੇ ਖਿਡਾਰੀ ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ ਜਿਨ੍ਹਾਂ ਨੇ ਇੱਕ ਅਸਾਡਾ ਬਣਾਇਆ ਸੀਗਾ ਆਬਾਦ ਕੇ ਟੂਰਨਾਮੈਂਟ ਤੇ ਬਹੁਤ ਹੀ ਸੋਹਣਾ